ਕੱਲ੍ਹ ਸੁਣਿਆ ਸੀ ਨਾ ਵੀ ਸੁਣਾਉਣ ਵਾਲੇ ਵੀ ਸੁੱਤੇ ਹੀ ਪਏ ਆ ਤੇ ਸੁਣਨ ਵਾਲੇ ਵੀ। ਦੇਖ ਲਓ ਕਿੱਡੀ ਬਦਕਿਸਮਤੀ ਸਾਡੀ ਕੌਮ ਦੀ। ਉਦਾਂ ਅਸੀਂ ਕਹਿੰਦੇ ਆ ਪ੍ਰਤੱਖ ਗੁਰੂ, ਗੁਰੂ ਗ੍ਰੰਥ ਸਾਹਿਬ ਮਹਾਰਾਜ। ਕਿਤੇ ਬੇਅਦਬੀ ਹੋ ਜੇ, ਬੰਦੇ ਵੱਢਣ ਤੱਕ ਜਾਂਦੇ ਆ ਅਸੀਂ। ਪਰ ਜਿਹੜੀਆਂ ਬੇਅਦਬੀਆਂ ਆਪਾਂ ਕਰਦੇ ਆ, ਉਹ ਸਾਨੂੰ ਪਤਾ ਹੀ ਨਹੀਂ ਵੀ ਮਹਾਰਾਜ ਦੇ ਸਾਹਮਣੇ ਬਹਿਣਾ ਕਿਵੇਂ ਹੈ। ਸਾਰਾ ਪਿੰਡ ਦੀਵਾਨ ਸੁਣਦਾ, ਤੁਹਾਡੇ ਫੋਨ ਹੀ ਨਹੀਂ ਲੋਟ ਆਉਂਦੇ। ਕਦੇ ਥਾਣੇ 'ਚ ਗਿਆ ਗੁਰਮੁਖਾ? ਇਹਨੂੰ ਨਹੀਂ ਸੁਣਦਾ। ਮੌਕੇ ਦੇ ਐਸਐਸਪੀ ਸਾਹਮਣੇ ਸੁਣ ਲੇਗਾ ਫੋਨ? ਮੌਕੇ ਦੇ ਜੱਜ ਸਾਹਮਣੇ ਹੁਣ ਸੁਣ ਕੇ ਜਾ ਗੱਲ। ਇੱਥੇ ਦੁਨੀਆ ਦਾ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੈਠਾ ਹੈ, ਉਹਦੀ ਉਪਮਾ ਚੱਲਦੀ, ਉਹਦੀ ਕਥਾ ਚੱਲਦੀ ਹੈ, ਤੁਸੀਂ ਖੇਡਾਂ ਹੀ ਸਮਝਦੇ ਹੋ। ਸਾਨੂੰ ਬਹਿਣਾ ਹੀ ਨਹੀਂ ਆਉਂਦਾ ਗੁਰੂ ਦੇ ਸਾਹਮਣੇ। ਕਦੇ ਸਕੂਲਾਂ 'ਚ ਨਹੀਂ ਗਏ, ਟੀਚਰ ਦੇ ਸਾਹਮਣੇ ਕਿਵੇਂ ਬੈਠੀਦਾ ਹੈ? ਸਕੂਲਾਂ 'ਚ ਵੀ ਰੂਲ ਬਣੇ ਆ ਵੀ ਫੋਨ ਨਾ ਲੈ ਕੇ ਆਇਓ, ਪਰ ਸਾਡਾ ਅਸੂਲ ਹੀ ਕੋਈ ਨਹੀਂ। ਤੁਹਾਡੀ ਕਿਰਪਾ ਨਾਲ ਮੈਂ ਤਾਂ ਸਾਰਿਆਂ ਧਰਮਾਂ 'ਚ ਹੀ ਜਾਂਦਾ, ਸਾਰੇ ਹੀ ਪਿਆਰ ਕਰਦੇ ਆ। ਬਸ ਅੱਧਾ ਜ਼ੋਰ ਆਪਣਾ ਸਿੱਖ ਸਟੇਜਾਂ ਦੇ ਉੱਤੇ ਨਾ, ਅੱਧਾ ਜ਼ੋਰ ਮੇਰਾ ਤੁਹਾਨੂੰ ਬਹਾਉਂਦਿਆਂ ਦਾ ਹੀ ਲੱਗ ਜਾਂਦਾ ਹੈ। ਤੁਹਾਨੂੰ ਸੁਣਾਈਏ ਕੀ, ਸਾਡਾ ਤਾਂ ਅੱਧਾ ਜ਼ੋਰ ਤੁਹਾਨੂੰ ਬਹਾਉਂਦਿਆਂ ਤੇ ਲੱਗ ਜਾਂਦਾ ਹੈ। ਤੇ ਬਸ ਜਿਹੜਾ ਬਹੁਤਾ ਹੀ ਸਿਆਣਾ ਹੁੰਦਾ, ਉਹਨੂੰ ਤੁਸੀਂ ਵੀ ਮੂਹਰੇ ਬਹਾਉਣੇ ਹੁੰਦੇ ਹੋ, ਤੁਸੀਂ ਵੀ ਨਹੀਂ ਧਿਆਨ ਦਿੰਦੇ। ਜਿਹੜਾ ਜ਼ਿਆਦਾ ਹੀ ਪੜ੍ਹਿਆ ਲਿਖਿਆ ਹੋਊਗਾ ਨਾ ਘੁਮਾਣਾਂ 'ਚ, ਤੁਸੀਂ ਉਸੇ ਨੂੰ ਮੂਹਰੇ ਕਰਕੇ ਬਹਾਉਣਾ। ਬਸ ਉਹਨੇ ਨਾ ਤੁਹਾਨੂੰ ਸੁਣਨ ਦੇਣਾ, ਨਾ ਮੈਨੂੰ ਸੁਣਾਉਣ ਦੇਣਾ। ਇਹ ਹਰੇਕ ਪਿੰਡ 'ਚ ਕੰਮ ਹੁੰਦਾ। ਕੀ ਬਣੂਗਾ ਸਾਡਾ? ਪਹਿਲਾਂ ਬਹਿਣਾ ਸਿੱਖ ਲਈਏ, ਗੁਰੂ ਦੇ ਚਰਨਾਂ 'ਚ ਬਹਿਣਾ ਕਿਵੇਂ, ਸੁਣਨਾ ਕਿਵੇਂ। ਚਲੋ ਲਿਆਓ ਸੁਰਤ ਉੱਥੇ, ਹੁਣ ਸਮਾਪਤੀ ਵੱਲ ਹੀ ਚੱਲੀਏ।